ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਟ੍ਰੈਫਿਕ ਇੱਕ ਵੱਡੀ ਸਮੱਸਿਆ ਬਣਦਾ ਜਾ ਰਿਹਾ, ਜਿਸ ਕਾਰਨ ਲੋਕ ਵੱਡੀਆਂ ਵੱਡੀਆਂ ਗੱਡੀਆਂ ਬਾਜ਼ਾਰਾਂ ਦੇ ਵਿੱਚ ਖੜੀਆਂ ਕਰ ਜਾਂਦੇ ਨੇ, ਜਿਸ ਨਾਲ ਕਿ ਟ੍ਰੈਫਿਕ ਦੀ ਕਾਫੀ ਸਮੱਸਿਆ ਆਉਂਦੀ ਹੈ। ਉੱਥੇ ਦੁਕਾਨਦਾਰਾਂ ਦੇ ਵੱਲੋਂ ਵੀ ਵੱਡੇ ਪੱਧਰ ਤੇ ਆਪਣਾ ਸਮਾਨ ਸੜਕਾਂ ਤੇ ਲਗਾ ਦਿੱਤਾ ਗਿਆ ਹੈ, ਜਿਸ ਨਾਲ ਟ੍ਰੈਫਿਕ ਦੇ ਵਿੱਚ ਵਿਘਨ ਪੈਦਾ ਹੋ ਰਿਹਾ। ਸਮੇਂ-ਸਮੇਂ ਦੇ ਨਾਲ ਹਾਲਾਂਕਿ ਨਗਰ ਨਿਗਮ ਬਠਿੰਡਾ ਦੇ ਵੱਲੋਂ ਇਸ ਤੇ ਕਾਰਵਾਈ ਕਰਦਿਆਂ ਸਮਾਨ ਜ਼ਬਤ ਵੀ ਕੀਤਾ ਜਾਂਦਾ ਹੈ, ਸਖਤ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ ਕਿ ਸਮਾਨ ਬਾਹਰ ਨਾ ਰੱਖਿਆ ਜਾਵੇ, ਪਰ ਦੁਕਾਨਦਾਰਾਂ ਦੇ ਵੱਲੋਂ ਬਿਨਾਂ ਕਿਸੇ ਹੁਕਮ ਦੀ ਪਰਵਾਹ ਕੀਤਿਆਂ ਟੀਮ ਦੇ ਜਾਣ ਤੋਂ ਬਾਅਦ ਫਿਰ ਸਮਾਨ ਸੜਕਾਂ ਤੇ ਲਗਾ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਇਸੇ ਦੇ ਚੱਲਦਿਆਂ ਜਦ ਬਠਿੰਡਾ ਕੋਰਟ ਰੋਡ ਤੇ ਟੀਮ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ ਹੈ ਤਾਂ ਵੱਡੇ ਪੱਧਰ ਤੇ ਦੁਕਾਨਦਾਰਾਂ ਦੇ ਵੱਲੋਂ ਸਮਾਨ ਸੜਕ ਤੇ ਰੱਖਿਆ ਗਿਆ ਸੀ, ਜਿਸ ਨਾਲ ਕਿ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ। ਤੇ ਇਸੇ ਦੌਰਾਨ ਟੀਮ ਦੇ ਵੱਲੋਂ ਸਮਾਨ ਜਿਹੜਾ ਉਹ ਜ਼ਬਤ ਕਰ ਲਿਆ ਗਿਆ। ਦੁਕਾਨਦਾਰਾਂ ਦਾ ਜਿਹੜਾ ਸਮਾਨ ਜ਼ਬਤ ਕੀਤਾ ਗਿਆ, ਦੁਕਾਨਦਾਰ ਸਮਾਨ ਹੁਣ ਵਾਪਸ ਮੰਗ ਰਹੇ ਸਨ। ਹਾਲਾਂਕਿ ਇੰਸਪੈਕਟਰ ਸਾਹਿਲ ਸ਼ਰਮਾ ਦੇ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਹਮੇਸ਼ਾ ਬੇਨਤੀ ਕੀਤੀ ਜਾਂਦੀ ਹੈ ਕਿ ਸੜਕ ਤੇ ਸਮਾਨ ਨਾ ਲਾਇਆ ਜਾਵੇ, ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ, ਪਰ ਲਗਾਤਾਰ ਹੀ ਇਸ ਨੂੰ ਅਣਗੌਲਿਆ ਕੀਤਾ ਜਾ ਰਿਹਾ ਤੇ ਟ੍ਰੈਫਿਕ ਇੱਕ ਵੱਡੀ ਸਮੱਸਿਆ ਬਣਦਾ ਜਾ ਰਿਹਾ। ਜਿਸ ਦੁਕਾਨਦਾਰਾਂ ਦੇ ਸਮਾਨ ਜ਼ਬਤ ਕਰਨ ਦੀਆਂ ਤਸਵੀਰਾਂ ਵੀ ਤੁਹਾਨੂੰ ਵਿਖਾ ਰਹੇ ਹਾਂ। ਉੱਥੇ ਨਾਲ ਨਾਲ ਬਹੁਤ ਸਾਰੇ ਦੁਕਾਨਦਾਰਾਂ ਦੇ, ਹਾਲਾਂਕਿ ਟੀਮ ਦੇ ਆਉਣ ਤੋਂ ਪਹਿਲਾਂ ਜਿਹੜੀਆਂ ਦੁਕਾਨਾਂ ਦੇ ਵੱਲੋਂ ਵੱਡੇ ਪੱਧਰ ਤੇ ਸੜਕ ਤੇ ਸਮਾਨ ਲਾਇਆ ਹੋਇਆ ਸੀ, ਨਾਲ ਨਾਲ ਤੁਹਾਨੂੰ ਉਹਨਾਂ ਦੀਆਂ ਵੀ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਸਮਾਨ ਚੁੱਕਿਆ ਜਾਂਦਾ ਹੈ। ਜਿਸ ਤਰ੍ਹਾਂ ਜਿਹੜਾ ਸਮਾਨ ਚੁੱਕਿਆ ਗਿਆ ਉਸ ਨੂੰ ਲੈ ਕੇ ਇੰਚਾਰਜ ਸਾਹਿਲ ਸ਼ਰਮਾ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਸਮਾਨ ਬੇਨਤੀ ਕੀਤੀ ਜਾਂਦੀ ਕਿ ਨਾ ਰੱਖਿਆ ਜਾਵੇ, ਪਰ ਫਿਰ ਵੀ ਅਜਿਹੇ ਲੋਕ ਸਮਾਨ ਸੜਕਾਂ ਤੇ ਰੱਖਦੇ ਨੇ। ਇਸ ਨੂੰ ਲੈ ਕੇ ਉਹਨਾਂ ਦਾ ਹੋਰ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਹਾਂ ਸਰ, ਕੀ ਨਾਮ ਆ ਤੇ ਕਿਹੜਾ ਡਿਪਾਰਟਮੈਂਟ ਆ ਆਪਣਾ?
ਮੇਰਾ ਜੀ ਨਾਮ ਸਾਹਿਲ ਸ਼ਰਮਾ ਜੀ, ਸਾਡਾ ਜਿਹੜਾ ਡਿਪਾਰਟਮੈਂਟ ਹੈ ਤਹਿ ਬਜ਼ਾਰੀ ਡਿਪਾਰਟਮੈਂਟ ਹੈ।
ਹਾਂ, ਅੱਜ ਕੀ ਕਾਰਵਾਈ ਕੀਤੀ ਜਾ ਰਹੀ ਆ?
ਅੱਜ ਜੀ ਸੇਮ ਜਿਵੇਂ ਕੱਲ੍ਹ ਅਸੀਂ ਇੱਕ ਮਿੱਡੂ ਮਲ ਤੇ ਸਾਡੀ ਜਿਹੜੀ ਇਹ ਮੱਛੀ ਮਾਰਕੀਟ ਦੇ ਉਹਦੇ ਬਰਾਂਡੇ ਵਗੈਰਾ ਤੇ ਜਿਨ੍ਹਾਂ ਨੇ ਕੋਈ ਇਨਕਰੋਚਮੈਂਟ ਕੀਤੀ ਸੀ, ਉਹਨਾਂ ਦਾ ਸਮਾਨ ਜ਼ਬਤ ਕੀਤਾ ਸੀ।
ਹੂੰ
ਤੇ ਉਵੇਂ ਸੇਮ ਹੋਣਾ ਜੀ ਜਿਹੜੀ ਕੋਰਟ ਰੋਡ ਆ ਜੀ, ਇਹ ਵੀ ਥੋੜ੍ਹਾ ਜਿਹਾ ਇੱਥੇ ਟ੍ਰੈਫਿਕ ਦਾ ਬੁਰਾ ਹਾਲ ਹੁੰਦਾ ਜੀ। ਅੱਜ ਉੱਥੇ ਕਾਰਵਾਈ ਕਰ ਰਹੇ ਹਾਂ। ਇੱਥੇ ਵੀ ਕਈ ਲੋਕਾਂ ਨੇ ਜਿਹੜੇ ਦੁਕਾਨਦਾਰਾਂ ਦਾ ਸਮਾਨ ਬਾਹਰ ਕੱਢਿਆ ਸੀ ਜੀ, ਉਹਨਾਂ ਦਾ ਸਮਾਨ ਜ਼ਬਤ ਕੀਤਾ ਗਿਆ ਜੀ।
ਤਾਂ ਲਗਾਤਾਰ ਕਾਰਪੋਰੇਸ਼ਨ ਵੱਲੋਂ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਜਾਂਦੀਆਂ, ਪਰ ਫਿਰ ਇਹ ਦੁਕਾਨਦਾਰ ਕਬਜ਼ਾ ਕਰ ਲੈਂਦੇ।
ਸਰ ਆਇਆ ਜੀ, ਜਿਵੇਂ ਜਿਵੇਂ ਵਿੱਚ ਮੰਨ ਲਓ ਤੁਸੀਂ ਇਲੈਕਸ਼ਨ ਦਾ ਟਾਈਮ ਆ ਗਿਆ ਸੀਗਾ, ਉਹਦੇ ਦੌਰਾਨ ਕੀ ਹੈ ਜੀ ਥੋੜ੍ਹੀ ਵਰਕਿੰਗ ਘੱਟ ਜਾਂਦੀ ਹੈ, ਲੋਕਾਂ ਨੂੰ ਇਹ ਵੀ ਸ਼ਾਇਦ ਆਉਣੋਂ ਹਟ ਗਈ।
ਹੂੰ
ਹੁਣ ਜਦੋਂ ਇਲੈਕਸ਼ਨ ਖਤਮ ਹੋਇਆ ਫਿਰ ਮੁੜ ਤੋਂ ਉਹੀ ਕਾਰਵਾਈ ਅਸੀਂ ਸ਼ੁਰੂ ਕਰਤੀ ਹੈ ਜੀ।
ਕੀ ਦੁਕਾਨਦਾਰਾਂ ਨੂੰ ਅਪੀਲ ਕਰਨਾ ਚਾਹੁੰਦੇ?
ਦੁਕਾਨਦਾਰਾਂ ਨੂੰ ਸਾਡੀ ਪਹਿਲਾਂ ਵੀ ਇਹੀ ਬੇਨਤੀ ਸੀ ਵੀ ਨਾ ਇਦਾਂ ਦੇ ਕਰੋ ਜੀ, ਨਾ ਇਨਕਰੋਚਮੈਂਟ ਕਰੋ, ਠੀਕ ਹੈ ਜੀ। ਸਾਡੇ ਵੀ ਤੁਸੀਂ ਜਿੰਨਾ ਸਾਡਾ ਫਰਜ਼ ਹੈ ਵੀ ਇਹਨੂੰ ਚੀਜ਼ਾਂ ਨੂੰ ਸਹੀ ਕਰਨਾ, ਓਨਾ ਤੁਹਾਡਾ ਫਰਜ਼ ਹੈ ਬਾਹਰ ਨਾ ਆਓ।
ਇੱਕ ਜਿਹੜਾ ਦੁਕਾ- ਜ- ਸਮਾਨ ਜ਼ਬਤ ਕੀਤਾ ਉਹ ਵਾਪਸ ਕੀਤਾ ਜਾਂਦਾ ਹੈ?
ਸਰ ਜੇ ਤਾਂ ਕੋਈ ਮੰਨ ਲਓ ਜੀ ਐਪਲੀਕੇਸ਼ਨ ਦੇ ਕੇ ਕੋਈ ਸਾਹਿਬ ਤੋਂ ਮਾਰਕ ਕਰਵਾ ਕੇ ਜੇ ਕੋਈ ਜੁਰਮਾਨਾ ਭਰ ਕੇ ਲੈ ਕੇ ਜਾਣਾ ਚਾਹੁੰਦਾ ਤਾਂ ਦੇ ਦਿੰਦੇ ਸੀ, ਪਰ ਹੁਣ ਹਦਾਇਤ ਇਹ ਹੈ ਜੀ ਇਹਨਾਂ ਨੂੰ ਕੋਈ ਵਾਪਸ ਨਹੀਂ ਕਰਨਾ, ਜ਼ਬਤ ਕੀਤਾ ਜਾਵੇ।
ਜੇ ਹੁਣ
ਅੱਜ ਕੋਰਟ ਰੋਡ ਜੀ ਤੇ ਮਿੱਡੂ ਮਲ ਜੀ।
ਅਹ ਜੇ ਦੁਬਾਰਾ ਫੇਰ ਲਾਉਂਦੇ ਕੋਈ ਕੋਈ ਕਾਰਵਾਈ ਕੀਤੀ ਜਾਊ ਇਹਨਾਂ ਦੇ ਖਿਲਾਫ?
ਇਹਨਾਂ ਦੀ ਉਸ ਤੋਂ ਬਾਅਦ ਸਾਡੇ ਲੀਗਲ ਨੋਟਿਸ ਸ਼ੁਰੂ ਹੋ ਜਾਣਗੇ ਜੀ ਇਹਨਾਂ ਦੇ।